Wrestler Vinesh Phogat ਦੀ ਅਪੀਲ ਤੇ ਅੱਜ ਆ ਸਕਦਾ ਹੈ ਫੈਸਲਾ। Court of arbitration of sports ਵੱਲੋਂ ਫੈਸਲਾ ਸੁਣਾਏ ਜਾਣ ਦੀ ਉਮੀਦ। ਵਿਨੇਸ਼ ਨੇ ਜੁਆਇੰਟ ਸਿਲਵਰ ਮੈਡਲ ਲਈ ਪਾਈ ਹੈ ਅਪੀਲ। ਮੁੱਖ ਮੰਤਰੀ ਮਾਨ ਅੱਜ ਦੇਣਗੇ ਨਿਯੁਕਤੀ ਪੱਤਰ। 417 ਨੌਜਵਾਨਾਂ ਨੂੰ ਦਿੱਤੀ ਜਾਵੇਗੀ ਨੌਕਰੀ। ਸਵੇਰੇ 11:30 ਵਜੇ ਚੰਡੀਗੜ੍ਹ ਦੇ ਮਿਊਨਿਸਪਲ ਭਵਨ 'ਚ ਹੋਵੇਗਾ ਸਮਾਗਮ। ਦਿੱਲੀ 'ਚ ਅੱਜ ਕਾਂਗਰਸ ਦਾ ਮਹਾਮੰਥਨ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਅਗਵਾਈ 'ਚ ਵੱਡੀ ਬੈਠਕ। ਸਾਰੇ ਜਨਰਲ ਸਕੱਤਰ, ਸੂਬਾ ਪ੍ਰਧਾਨ ਹੋਣਗੇ ਸ਼ਾਮਲ। ਰਾਹੁਲ ਗਾਂਧੀ ਵੀ ਹੋਣਗੇ ਮੀਟਿੰਗ ਦਾ ਹਿੱਸਾ। ਸੁਪਰੀਮ ਕੋਰਟ ਦਾ ਸ਼ੰਭੂ ਬਾਰਡਰ ਤੇ ਨਿਰਦੇਸ਼, ਕਿਹਾ ਬਾਰਡਰ ਨੂੰ ਜਲਦ ਅੰਸ਼ਕ ਰੂਪ ਨਾਲ ਖੋਲ੍ਹਣ ਤੇ ਹੋਵੇ ਵਿਚਾਰ। ਦੋਹਾਂ ਸੂਬਿਆਂ ਦੇ ਡੀਜੀਪੀਜ਼ ਆਪਸ 'ਚ ਮੀਟਿੰਗ ਕਰਕੇ ਕੱਢਣ ਗੱਲ। ਐਂਬੂਲੈਂਸ ਜ਼ਰੂਰੀ ਸੇਵਾਵਾਂ ਤੇ ਸਟੂਡੈਂਟਸ ਲਈ ਖੋਲ੍ਹਿਆ ਜਾਵੇ ਰਾਹ। ਕੱਲ੍ਹ ਹੋਵੇਗੀ ਪੰਜਾਬ ਕੈਬਨਿਟ ਦੀ ਬੈਠਕ। ਮੌਨਸੂਨ ਇਜਲਾਸ ਦੀਆਂ ਤਰੀਕਾਂ ਤੇ ਲੱਗ ਸਕਦੀ ਹੈ ਮੋਹਰ। ਪੰਜਾਬ ਪੰਚਾਇਤ ਇਲੈਕਸ਼ਨ ਰੂਲਸ 'ਚ ਸੋਧ ਦਾ ਲਿਆਇਆ ਜਾ ਸਕਦਾ ਹੈ ਡਰਾਫਟ। ਅੱਜ ਤੋਂ ਪੀਜੀਆਈ ਚੰਡੀਗੜ੍ਹ 'ਚ ਨਹੀਂ ਬਣਨਗੇ ਨਵੇਂ ਕਾਰਡਸ। ਪੁਰਾਣੇ ਕਾਰਡਾਂ ਦੀ ਐਂਟਰੀ ਵੀ ਸਵੇਰੇ 8 ਵਜੇ ਤੋਂ 9:30 ਵਜੇ ਤੱਕ ਹੋਵੇਗੀ। ਰੈਜ਼ੀਡੈਂਟ ਡਾਕਟਰਜ਼ ਦੀ ਐਸੋਸੀਏਸ਼ਨ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ। ਹਾਇਰ ਐਜੂਕੇਸ਼ਨ ਅਦਾਰਿਆਂ ਦੀ ਟੌਪ 100 ਦੀ ਲਿਸਟ 'ਚ ਪੰਜਾਬ ਦੇ 7 ਅਦਾਰੇ। ਜੀਐਨਡੀਯੂ ਤੇ ਜਲੰਧਰ ਐਨਆਈਟੀ ਲਿਸਟ 'ਚੋਂ ਹੋਏ ਬਾਹਰ। ਆਈਆਈਟੀ ਮੈਡਰਾਸ ਮੁੜ ਤੋਂ ਦੇਸ਼ ਦਾ ਨੰਬਰ 1 ਸਿੱਖਿਆ ਅਦਾਰਾ। ਖੇੜੀ ਵਾਲੇ ਬਾਬਾ ਗੁਰਵਿੰਦਰ ਸਿੰਘ ਦਾ ਸਹੁਰਿਆਂ ਨਾਲ ਹੋਇਆ ਝਗੜਾ। ਸਹੁਰੇ ਪਰਿਵਾਰ ਨੇ ਦਾਜ ਮੰਗਣ ਤੇ ਘਰ 'ਚ ਵੜ ਕੇ ਹਮਲਾ ਕਰਵਾਉਣ ਦੇ ਲਗਾਏ ਇਲਜ਼ਾਮ। ਬਾਬੇ ਨੇ ਉਲਟਾ ਸਹੁਰੇ ਪਰਿਵਾਰ ਤੇ ਹੀ ਚੁੱਕੇ ਸਵਾਲ। ਗੁਲਾਬੀ ਸੁੰਡੀ ਲਈ ਬਠਿੰਡਾ 'ਚ ਖੇਤੀਬਾੜੀ ਵਿਭਾਗ ਦੀ ਪਹਿਲ। ਗੁਲਾਬੀ ਸੁੰਡੀ ਲਈ ਲਵਾਏ ਸਪੈਸ਼ਲ ਟਰੈਪਸ। ਫੋਰਮਨ ਟਰੈਪ 'ਚ ਫਸੇਗੀ ਸੁੰਡੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਰੈਸਲਰ ਵਿਨੇਸ਼ ਫੋਗਾਟ ਦੀ। ਰੈਸਲਰ ਵਿਨੇਸ਼ ਫੋਗਾਟ ਦੀ ਅਪੀਲ ਤੇ ਅੱਜ ਫੈਸਲਾ ਆ ਸਕਦਾ ਹੈ। The Court of Arbitration of Sports ਵੱਲੋਂ ਅੱਜ ਫੈਸਲਾ ਸੁਣਾਏ ਜਾਣ ਦੀ ਉਮੀਦ ਜਤਾਈ ਜਾ ਰਹੀ ਹੈ ਤੇ ਵਿਨੇਸ਼ ਨੇ ਜੁਆਇੰਟ ਸਿਲਵਰ ਮੈਡਲ ਲਈ ਅਪੀਲ ਕੀਤੀ ਹੈ। ਦੱਸ ਦਈਏ ਕਿ 100 ਗ੍ਰਾਮ ਭਾਰ ਵੱਧ ਹੋਣ ਕਰਕੇ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ ਤੇ ਇਸ ਵਿਚਾਲੇ ਵਿਨੇਸ਼ ਨੇ ਓਲੰਪਿਕਸ ਵਿਲੇਜ ਛੱਡ ਦਿੱਤਾ ਹੈ ਤੇ ਪਰ ਵਿਨੇਸ਼ ਭਾਰਤ ਕਦੋਂ ਪਰਤਣਗੇ, ਇਹ ਅਜੇ ਸਪਸ਼ਟ ਨਹੀਂ ਹੋ ਪਾਇਆ, ਜਦੋਂ ਕਿ ਬਾਕੀ ਭਾਰਤੀ ਦਲ ਜੋ ਹੈ ਅੱਜ ਦੇਸ਼ ਪਰਤ ਰਿਹਾ ਹੈ। ਤੇ ਇਸ ਦੇ ਵਿਚਾਲੇ ਬੈਕ ਟੂ ਬੈਕ ਤਿੰਨ ਮੁਕਾਬਲੇ ਰੈਸਲਰ ਵਿਨੇਸ਼ ਫੋਗਾਟ ਦੇ ਵੱਲੋਂ ਜਿੱਤੇ ਗਏ ਸੀ। ਇਸ ਦੇ ਵਿਚਾਲੇ ਜਿੱਤ ਕੇ ਤਿੰਨ ਮੁਕਾਬਲੇ ਫਾਈਨਲ 'ਚ ਉਹਨਾਂ ਦੇ ਵੱਲੋਂ ਥਾਂ ਬਣਾਈ ਗਈ ਸੀ, ਪਰ ਜਦੋਂ ਇਹ ਮੁਕਾਬਲਾ ਸੀ, ਫਾਈਨਲ ਮੁਕਾਬਲਾ ਸੀ ਅਮਰੀਕਾ ਦੀ ਰੈਸਲਰ ਸਾਰਾ ਦੇ ਨਾਲ, ਉਸ ਤੋਂ ਮਹਿਜ਼ ਕੁਝ ਘੰਟੇ ਪਹਿਲਾਂ ਹੀ ਵਿਨੇਸ਼ ਫੋਗਾਟ ਦਾ ਜੋ ਭਾਰ ਹੈ 50 ਕਿਲੋਗ੍ਰਾਮ ਕੈਟਾਗਰੀ 'ਚ 100 ਗ੍ਰਾਮ ਵੱਧ ਆਇਆ ਸੀ। ਮਹਿਜ਼ 100 ਗ੍ਰਾਮ ਵੱਧ ਆਉਣ ਕਰਕੇ vinesh phogat ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਕਾਫੀ ਨਿਰਾਸ਼ਾ ਦਾ ਸਾਹਮਣਾ vinesh phogat ਨੂੰ ਕਰਨਾ ਪਿਆ ਸੀ। vinesh phogat ਦੇ ਵੱਲੋਂ ਟਵਿੱਟਰ ਤੇ ਐਕਸ ਤੇ ਟਵੀਟ ਕਰਕੇ ਉਹਨਾਂ ਨੇ ਸੰਨਿਆਸ ਲੈਣ ਦਾ ਐਲਾਨ ਵੀ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਵੱਲੋਂ ਜੋ ਯੂਨਾਈਟਿਡ ਵਰਲਡ ਰੈਸਲਿੰਗ ਫੈਡਰੇਸ਼ਨ ਹੈ, ਉੱਥੇ ਅਪੀਲ ਕੀਤੀ ਗਈ ਸੀ ਕਿ ਜੋ ਜੁਆਇੰਟ ਸਿਲਵਰ ਮੈਡਲ vinesh phogat ਨੂੰ ਦਿੱਤਾ ਜਾਏ ਤੇ ਅੱਜ Court of Arbitration for Sports ਦੇ ਵੱਲੋਂ ਜੋ ਹੈ ਫੈਸਲਾ ਸੁਣਾਏ ਜਾਣ ਦੀ ਉਮੀਦ ਜੋ ਹੈ ਉਹ ਜਤਾਈ ਜਾ ਰਹੀ ਹੈ। ਡਾਕਟਰਸ ਦੀ ਦੇਸ਼ ਵਿਆਪੀ ਹੜਤਾਲ ਦੂਜੇ ਦਿਨ ਵੀ ਲਗਾਤਾਰ ਜਾਰੀ ਹੈ। ਕੋਲਕਾਤਾ ਦੀ ਨਿਰਭਿਆ ਲਈ ਇਨਸਾਫ ਦੀ ਮੰਗ ਤੇਜ਼ ਹੋ ਚੁੱਕੀ ਹੈ। ਦੱਸਦੇ ਕਿ ਦੇਸ਼ ਭਰ 'ਚ ਹੀ ਕਰੀਬ 3 ਲੱਖ ਰੈਜ਼ੀਡੈਂਟ ਡਾਕਟਰਸ ਹੜਤਾਲ ਤੇ ਗਏ ਨੇ। ਕੱਲ ਤੋਂ ਹੀ ਆ ਹੜਤਾਲ ਲਗਾਤਾਰ ਜਾਰੀ ਹੈ। ਸਰਕਾਰੀ ਹਸਪਤਾਲਸ 'ਚ OPD ਸੇਵਾਵਾਂ ਤੇ ਵੱਡਾ ਅਸਰ ਪਿਆ ਹੈ, ਕਿਉਂਕਿ ਵੱਡੀ ਤਾਦਾਦ ਜੋ ਡਾਕਟਰਸ ਨੇ ਉਹ ਹੜਤਾਲ ਤੇ ਚਲੇ ਗਏ ਨੇ। ਸਿਰਫ ਐਮਰਜੈਂਸੀ ਸੇਵਾਵਾਂ ਸਹੂਲਤਾਂ ਹੀ ਚਾਲੂ ਨੇ ਤੇ ਹੜਤਾਲ ਕਰਕੇ ਅੱਜ ਤੋਂ PGI Chandigarh 'ਚ ਵੀ ਨਵੇਂ ਜੋ ਕਾਰਡਸ ਨੇ ਉਹ ਨਹੀਂ ਬਣਨਗੇ। ਦੱਸ ਕੇ ਪੁਰਾਣੇ ਕਾਰਡਸ ਦੀ ਐਂਟਰੀ ਵੀ ਸਵੇਰੇ 8 ਵਜੇ ਤੋਂ ਲੈ ਕੇ 9:30 ਵਜੇ ਤੱਕ ਹੀ ਹੋਵੇਗੀ। ਕਾਬਲੇ ਗੌਰ ਹੈ ਕਿ ਰੈਜ਼ੀਡੈਂਟ ਡਾਕਟਰਸ ਦੀ ਐਸੋਸੀਏਸ਼ਨ ਦੇ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਜਾਰੀ ਰਹੇਗੀ ਤੇ ਕੋਲਕਾਤਾ ਰੇਪ ਮਰਡਰ ਕੇਸ ਦੀ CBI ਜਾਂਚ ਦੀ ਮੰਗ ਤਮਾਮ ਡਾਕਟਰਸ ਐਸੋਸੀਏਸ਼ਨ ਦੇ ਵੱਲੋਂ ਕੀਤੀ ਜਾ ਰਹੀ ਹੈ। ਡਾਕਟਰਸ ਦੀ ਜੋ ਹੈ ਸੁਰੱਖਿਆ ਲਈ ਐਕਟ ਬਣਾਉਣ ਦੀ ਮੰਗ ਜੋ ਹੈ ਤਮਾਮ ਵੱਡੇ ਪੱਧਰ ਤੇ ਡਾਕਟਰਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ 8 ਅਗਸਤ ਦੀ ਦਰਮਿਆਨੀ ਰਾਤ ਹੀ ਇਸ ਜੋ ਟ੍ਰੇਨਿੰਗ ਡਾਕਟਰ ਦਾ ਰੇਪ ਕੀਤਾ ਗਿਆ ਸੀ। ਹਾਲਾਂਕਿ ਮੁਲਜ਼ਮ ਨੂੰ ਤੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਮੰਗ ਕੀਤੀ ਜਾ ਰਹੀ ਹੈ ਕਿ CBI ਜਾਂਚ ਇਸ ਪੂਰੇ ਮਸਲੇ ਨੂੰ ਲੈ ਕੇ ਕੀਤੀ ਜਾਏ ਤੇ ਡਾਕਟਰਸ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ। ਤੇ ਕੱਲ ਸਵੇਰ ਤੋਂ ਹੀ ਜੋ ਡਾਕਟਰਸ ਨੇ ਵੱਡੇ ਪੱਧਰ ਤੇ ਪੂਰੇ ਹੀ ਦੇਸ਼ 'ਚ ਇਨਫੈਕਟ ਹੜਤਾਲ ਤੇ ਨੇ। OPD services ਵੱਡੀ ਤਾਦਾਦ 'ਚ ਪ੍ਰਭਾਵਿਤ ਹੋਈਆਂ ਨੇ। ਕੁਝ ਐਮਰਜੈਂਸੀ ਸੇਵਾਵਾਂ ਚਲਦੀਆਂ ਰਹਿਣਗੀਆਂ, ਪਰ ਜੋ ਆਮ ਲੋਕ ਨੇ, ਆਮ ਮਰੀਜ਼ ਨੇ, ਉਹਨਾਂ ਨੂੰ ਖੱਜਲ ਖੁਆਈ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ ਤੇ ਸਖਤ ਤੋਂ ਸਖਤ ਸਜ਼ਾ ਦੀ ਮੰਗ ਜੋ ਹੈ ਮੁਲਜ਼ਮ ਦੇ ਲਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ CBI ਜਾਂਚ ਦੀ ਮੰਗ ਵੀ ਤਮਾਮ ਡਾਕਟਰਸ ਐਸੋਸੀਏਸ਼ਨ ਦੇ ਵੱਲੋਂ ਕੀਤੀ ਜਾ ਰਹੀ ਹੈ। ਆ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਜੋ ਸੁਰੱਖਿਆ ਹੈ, ਡਾਕਟਰਸ ਦੀ ਸੁਰੱਖਿਆ ਹੈ, ਉਹ ਵੀ ਯਕੀਨੀ ਬਣਾਈ ਜਾਏ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਸਰਕਾਰ ਦੀ। ਮੁੱਖ ਮੰਤਰੀ ਭਗਵੰਤ ਮਾਨ ਅੱਜ ਨਿਯੁਕਤੀ ਪੱਤਰ ਦੇਣਗੇ, ਯਾਨੀ ਕਿ ਜੁਆਇਨਿੰਗ ਲੈਟਰਸ। ਦੱਸ ਕੇ 417 ਨੌਜਵਾਨਾਂ ਨੂੰ ਆ ਨੌਕਰੀ ਪੱਤਰ ਦਿੱਤਾ ਜਾਏਗਾ। ਚੰਡੀਗੜ੍ਹ ਦੇ ਮਿਊਨਿਸਪਲ ਭਵਨ 'ਚ ਦੁਪਹਿਰੇ 11:30 ਵਜੇ ਆ ਸਮਾਗਮ ਰੱਖਿਆ ਗਿਆ ਹੈ ਤੇ ਵੱਖ-ਵੱਖ ਵਿਭਾਗਾਂ ਦੇ ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ CM Bhagwant Mann ਖੁਦ ਦੇਣਗੇ। ਤੇ ਇਸ ਵਿਚਾਲੇ ਅੱਜ ਦੁਪਹਿਰੇ 11:30 ਵਜੇ ਚੰਡੀਗੜ੍ਹ ਦਾ ਜੋ ਮਿਊਨਿਸਪਲ ਭਵਨ ਹੈ, ਉੱਥੇ ਆ ਤਮਾਮ ਪ੍ਰੋਗਰਾਮ ਰੱਖਿਆ ਗਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਾਂਗਰਸ ਦੀ। ਦਿੱਲੀ 'ਚ ਅੱਜ ਕਾਂਗਰਸ ਦਾ ਮਹਾਮੰਥਨ ਹੋਏਗਾ। ਦੱਸ ਕੇ ਕਾਂਗਰਸ ਪ੍ਰਧਾਨ ਖੜਗੇ ਦੀ ਅਗਵਾਈ 'ਚ ਵੱਡੀ ਬੈਠਕ ਕਾਂਗਰਸ ਦੀ ਹੋਣ ਜਾ ਰਹੀ ਹੈ। ਸਾਰੇ ਸੂਬਿਆਂ ਦੇ ਪ੍ਰਧਾਨ, ਇੰਚਾਰਜਸ ਤੇ ਜਨਰਲ ਸਕੱਤਰ ਇਸ ਮੀਟਿੰਗ 'ਚ ਸ਼ਾਮਲ ਹੋਣਗੇ, ਇਸ ਮੀਟਿੰਗ ਦਾ ਹਿੱਸਾ ਬਣਨਗੇ। ਰਾਹੁਲ ਗਾਂਧੀ ਵੀ ਮੀਟਿੰਗ ਦਾ ਹਿੱਸਾ ਬਣਨਗੇ ਤੇ ਵੇਖਣਾ ਹੋਏਗਾ ਕਿ ਕੀ ਕੁਝ ਰਣਨੀਤੀ, ਸਟ੍ਰੈਟਜੀ ਉਲੀਕੀ ਜਾਂਦੀ ਹੈ। ਪਰ ਦਿੱਲੀ 'ਚ ਅੱਜ ਕਾਂਗਰਸ ਦਾ ਮਹਾਮੰਥਨ ਹੋਣ ਜਾ ਰਿਹਾ ਹੈ। ਜੋ ਕਾਂਗਰਸ ਦੇ ਪ੍ਰਧਾਨ ਨੇ ਖੜਗੇ, ਉਹਨਾਂ ਦੀ ਅਗਵਾਈ 'ਚ ਆ ਮੀਟਿੰਗ ਹੋਏਗੀ। ਸਾਰੇ ਹੀ ਸੂਬਿਆਂ ਦੇ, ਸਾਰੇ ਸਟੇਟਸ ਦੇ ਜੋ ਪ੍ਰਧਾਨ ਨੇ, ਇੰਚਾਰਜਸ ਨੇ ਤੇ ਜਨਰਲ ਸਕੱਤਰ ਇਸ ਮੀਟਿੰਗ ਦਾ ਹਿੱਸਾ ਬਣਨਗੇ। ਖੇੜੀ ਵਾਲੇ ਬਾਬਾ ਦਾ ਸਹੁਰਿਆਂ ਨਾਲ ਝਗੜਾ ਹੋਇਆ ਹੈ। ਦੱਸ ਕੇ ਸਹੁਰੇ ਪਰਿਵਾਰ ਨੇ ਬਾਬਾ ਗੁਰਵਿੰਦਰ ਸਿੰਘ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ। ਬਾਬੇ ਦੇ ਦਾਜ ਮੰਗਣ ਤੇ ਹਮਲਾ ਕਰਨ ਦੇ ਵੀ ਇਲਜ਼ਾਮ ਲਗਾਏ ਗਏ ਨੇ। ਇਸ ਨਾਲ ਹੀ ਘਰ ਆ ਕੇ ਗੋਲੀ ਮਾਰਨ ਦੇ ਵੀ ਇਲਜ਼ਾਮ ਜੋ ਨੇ ਉਹ ਲਗਾਏ ਗਏ ਨੇ। ਸਹੁਰਾ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਗੋਲਡੀ ਬਰਾੜ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਬਾਬਾ ਗੁਰਵਿੰਦਰ ਸਿੰਘ ਨੇ ਇਸ ਵਿਚਾਲੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਹੈ। ਖੇੜੀ ਵਾਲੇ ਬਾਬਾ ਨੇ ਕਿਹਾ ਕਿ ਸਹੁਰੇ ਪਰਿਵਾਰ ਨੇ ਮੇਰੇ ਤੇ ਹਮਲਾ ਕੀਤਾ ਹੈ। ਦੋਵੇਂ ਧਿਰਾਂ ਹਸਪਤਾਲ 'ਚ ਭਰਤੀ ਨੇ। ਇਸ ਦੇ ਵਿਚਾਲੇ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਲਗਾਤਾਰ ਜਾਰੀ ਹੈ।
ਚੁੱਪ ਕਰੋ ਯਾਰ, ਇੱਕ ਮਿੰਟ ਸਾਰੇ ਜਣੇ।
ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਵਿਆਹੀ ਸੀ। ਬਾਰ-ਬਾਰ ਮੇਰੇ ਤੋਂ ਦਾਜ ਦੀ ਮੰਗ ਕਰਦੇ ਸੀਗੇ, ਨਸ਼ੇ ਕਰਦਾ। ਤਿੰਨ ਚਾਰ ਵਾਰ ਕੁੜੀ ਲੜ ਕੇ ਤੋਰਤੀ, ਬੁਲਾਇਆ ਉਹਨੇ, ਅਸੀਂ ਫੇਰ ਤੋਰ ਦਿੰਦੇ ਲੈ। ਹੁਣ ਵੀ 3 ਮਹੀਨੇ ਹੋ ਗਏ ਕੁੜੀ ਨੂੰ ਮੇਰੇ ਕੋਲ ਘਰੇ ਬੈਠੀ ਨੂੰ। ਇੱਕ ਦਿਨ ਰਾਤ ਨੂੰ 1:30 ਵਜੇ ਆਇਆ। ਅਸੀਂ ਪੁਲਿਸ ਦੇ ਕਾਰ 112 ਤੇ ਉਦੋਂ ਵੀ ਕਾਲ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਤਿੰਨ ਬੰਦੇ ਮੇਰੇ ਘਰੇ ਆਏ ਸੀ, ਅੱਜ ਵੀ ਤਿੰਨ ਜਣੇ ਆਏ ਸੀਗੇ। ਫਿਰ ਮੇਰੀ ਮਾਂ ਨੂੰ ਬਿਠਾ ਲਿਆ, ਮੇਰੀ ਮਾਂ ਵੀ ਨਾਲ ਆਈ ਹੋਈ ਸੀ। ਤੇ ਇਹ ਤਿੰਨ ਜਣੇ ਇਹਦੇ ਨਾਲ ਹੋਰ ਆ ਗਏ ਸੀ। ਦੋ ਰਿਵਾਲਵਰ ਸੀਗੇ ਇਹਨਾਂ ਕੋਲ, ਦੋਹਾਂ ਰਿਵਾਲਵਰਾਂ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਬਾਬੇ ਨੇ ਮੇਰੀ ਲੱਤ ਤੇ ਗੋਲੀ ਮਾਰੀ ਆ।
ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ। ਜਾਨੂੰ ਮੈਂ ਸਾਹਮਣੇ ਆਇਆ, ਇਹਨਾਂ ਨੂੰ ਗੋਲੀਆਂ ਚੱਲ ਰਹੀਆਂ ਸੀਗੀਆਂ। ਇਹ ਗੋਲੀਆਂ ਮਾਰਦਾ ਘਰੋਂ ਭੱਜ ਲਿਆ। ਗਵਾਂਢੀ ਉੱਥੇ ਸਾਰੇ ਗਵਾਹ ਨੇ। ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ। ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਇਹਨੇ। ਮਾਤਾ ਦੇ ਵੀ ਪੱਟ 'ਚ ਲੱਗੀ ਆ, ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ। ਇੱਕ ਹੋਰ ਮੁੰਡੇ ਦੇ ਲੱਤ 'ਚ ਗੋਲੀ ਲੱਗੀ।
ਕੀ ਮੰਗ ਕਰਦੇ ਹੋ?
ਇਹ ਆਪਣੀ ਸਿਫਾਰਸ਼ਾਂ ਸਫੂਰਸ਼ਾਂ ਪਵਾ ਕੇ ਪਿਛਲੀ ਵਾਰੀ ਵੀ ਹਰੇਕ ਵਾਰੀ ਪੁਲਿਸ ਨੂੰ ਦੱਬ ਜਾਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਆਪਣੀ ਕੁੜੀ ਦਾ ਖਹਿੜਾ ਛਡਾਉਣਾ ਇਹਦੇ ਤੋਂ। ਇਹਨੇ ਘਰ ਤੇ ਆ ਕੇ ਦੋ ਵਾਰ ਸਾਡੇ ਤੇ ਹਮਲਾ ਕਰਿਆ, ਇਸ ਵਾਰੀ ਵੀ ਗੋਲੀਆਂ ਚਲਾਈਆਂ।
ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ, ਗੱਡੀ ਭੰਨਤੀ ਸਾਰੀ। ਫਿਰ ਹਸਪਤਾਲ ਦੇ ਮੂਹਰੇ CCTV camera, ਉਹ ਤੁਸੀਂ ਕਢਾ ਕੇ ਦੇਖ ਲਓ, ਉਹਦੇ ਵਿੱਚ ਐਨ ਸਾਫ਼ ਦਿਖਦਾ। ਕਹਿੰਦਾ ਉਹ ਖੜਾ, ਉਹ ਖੜਾ। ਉਹਨੇ ਆ ਕੇ ਮੈਨੂੰ ਜੀ 7-8 ਫੁੱਟ ਉੱਤੇ ਚੱਕਤਾ, ਸਾਰੀ ਬਾਂਹ ਟੁੱਟ ਗਈ ਤੇ ਆਹ ਸਾਰੀ ਬਾਂਹ ਫਟੀ ਪਈ ਆ, ਆਹ ਉਂਗਲਾਂ ਟੁੱਟ ਗਈਆਂ, ਇੱਕ ਲੱਤ ਟੁੱਟ ਗਈ, ਆਹ ਚਾਰ ਦੰਦ ਟੁੱਟ ਗਏ। ਤੇ ਤੁਸੀਂ ਮੈਨੂੰ ਦੱਸੋ, ਜੇ ਮੈਂ ਤੁਸੀਂ ਕਹਿੰਦੇ ਵੀ ਗੋਲਡੀ ਬਰਾੜ ਜਾਂ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ? ਘਰ ਵਾਲੀ ਨੂੰ ਤਾਂ ਲੁਕੋਈ ਹੋਈ ਹੈ ਜੀ ਇਹਨਾਂ ਦੀ। ਘਰ ਵਾਲੀ ਤਾਂ ਹੋ ਗਏ 2 ਮਹੀਨੇ ਲੁਕੋਈ ਹੋਈ।
ਜਿਹੜੇ ਵੈਪਨ ਚਲਾ ਲਿਆ, ਹੋਰ ਜਿਹੜੀ ਧਮਕੀ, ਸਾਰੇ ਝੂਠ ਨੇ।
ਯਾਰ ਵੀਰੇ, ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ। ਜੇ ਅਸੀਂ ਵੈਪਨ ਸਾਡੇ ਕੋਲ ਹੁੰਦੇ ਜਾਂ ਅਸੀਂ ਚਲਾਉਂਦੇ, ਅਸੀਂ ਛੱਡਦੇ ਥੋੜ੍ਹੀ ਉਹਨਾਂ ਨੂੰ।
ਜਿਹੜੇ ਗੁਰਵਿੰਦਰ ਸਿੰਘ ਹੋਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ, ਉਹ ਤਾਂ ਦਾਖਲ ਨੇ ਉਰੇ, ਤੇ ਜਿਹੜੀ ਗੁਰਜੀਤ ਕੌਰ ਹੋਣੀ ਨੇ, ਉਹਨਾਂ ਦੇ ਜਿਵੇਂ ਥਾਏ 'ਚ, ਪੱਟ 'ਚ ਉਹਨਾਂ ਦੇ ਗੋਲੀ ਲੱਗੀ ਹੈ ਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਤੇ ਅਸੀਂ ਇੱਕ ਟੀਮ ਚੰਡੀਗੜ੍ਹ ਭੇਜੀ ਹੈ, ਇਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਕਾਰਵਾਈ ਕਰ।
ਗੱਲ ਸ਼ੰਭੂ ਬਾਰਡਰ ਦੀ, ਜਿਸ ਤੇ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਕਿ ਅੰਸ਼ਕ ਰੂਪ ਨਾਲ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਐਂਬੂਲੈਂਸ ਸਣੇ ਜ਼ਰੂਰੀ ਸੇਵਾਵਾਂ ਲਈ ਰਾਹ ਦਿੱਤਾ ਜਾਵੇ ਤੇ ਨਾਲ ਹੀ ਵੱਡੀ ਟਿੱਪਣੀ ਕਰਦੇ ਹੋਏ ਕਿਹਾ ਕਿ ਨੈਸ਼ਨਲ ਹਾਈਵੇ ਕੋਈ ਪਾਰਕਿੰਗ ਏਰੀਆ ਨਹੀਂ ਹੈ।
ਸੋਮਵਾਰ ਨੂੰ ਸ਼ੰਭੂ ਬਾਰਡਰ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ। ਇਸ ਦੌਰਾਨ ਕੋਰਟ ਨੇ ਜਿੱਥੇ ਅੰਸ਼ਕ ਰੂਪ ਦੇ ਵਿੱਚ ਬਾਰਡਰ ਖੋਲ੍ਹਣ ਦੇ ਆਦੇਸ਼ ਦਿੱਤੇ ਨੇ, ਉੱਥੇ ਸ਼ੰਭੂ ਨੂੰ ਲੈ ਕੇ ਕਈ ਅਹਿਮ ਟਿੱਪਣੀਆਂ ਵੀ ਕੀਤੀਆਂ ਨੇ। ਸੁਪਰੀਮ ਕੋਰਟ ਨੇ ਆਪਣੇ ਆਦੇਸ਼ਾਂ ਵਿੱਚ ਕਿਹਾ ਕਿ ਅੰਸ਼ਕ ਰੂਪ ਦੇ ਨਾਲ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਐਂਬੂਲੈਂਸ ਜ਼ਰੂਰੀ ਸੇਵਾਵਾਂ ਦੇ ਲਈ ਰਾਹ ਖੋਲ੍ਹਿਆ ਜਾਵੇ, ਸੀਨੀਅਰ ਸਿਟੀਜ਼ਨ, ਸਟੂਡੈਂਟਸ, ਮਹਿਲਾਵਾਂ ਦੇ ਲਈ ਰਾਹ ਸਾਫ਼ ਕੀਤਾ ਜਾਵੇ। ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਇੱਕ ਹਫ਼ਤੇ ਦੇ ਅੰਦਰ ਦੋਵੇਂ ਸੂਬਿਆਂ ਦੇ ਡੀਜੀਪੀ ਮੀਟਿੰਗ ਕਰਨ, ਕਿਸਾਨਾਂ ਦੇ ਨਾਲ ਗੱਲਬਾਤ ਲਈ ਗੈਰ ਸਿਆਸੀ ਪੈਨਲ ਬਣੇ। ਉੱਥੇ ਕੋਰਟ ਨੇ ਸ਼ੰਭੂ ਤੇ ਸੁਪਰੀਮ ਟਿੱਪਣੀ ਕਰਦੇ ਹੋਏ ਕਿਹਾ ਕਿ ਨੈਸ਼ਨਲ ਹਾਈਵੇ ਕੋਈ ਪਾਰਕਿੰਗ ਏਰੀਆ ਨਹੀਂ ਹੈ। ਨੈਸ਼ਨਲ ਹਾਈਵੇ ਟਰੈਕਟਰ, ਟਰਾਲੀਆਂ ਤੇ ਜੇਸੀਬੀ ਦੀ ਪਾਰਕਿੰਗ ਦੇ ਲਈ ਨਹੀਂ ਹੈ। ਸੁਹਿਰਦ ਅਤੇ ਸਤਿਕਾਰਤ ਹੱਲ ਕੱਢਿਆ ਜਾਵੇ। ਮਾਮਲੇ ਦਾ ਜਲਦ ਤੋਂ ਜਲਦ ਹੱਲ ਕੱਢਣਾ ਜ਼ਰੂਰੀ ਹੈ।
सुप्रीम कोर्ट ने कहा कि हाईवेज पार्किंग का जगह नहीं है। सुप्रीम कोर्ट ने पंजाब को भी कहा, हरियाणा को भी कहा और किसानों को भी एक तरह से एक टिप्पणी की गई किसानों के लिए कि इस हाईवेज जो है पार्किंग नहीं है किसी भी हाईवेज जो गाड़ियों और ट्रैक्टर के लिए। और पंजाब सरकार को कहा है कि इस हाईवे से ये तमाम जो ट्रैक्टर ट्रॉली खड़ी है इसको हटवाया जाए, कि एम्बुलेंस के लिए रास्ता दिया जाए। और सुप्रीम कोर्ट ने उसके लिए ऑर्डर किया और कहा कि एक हफ्ते के अंदर ये पार्शियल जो वे है ये एसेंशियल सर्विस के लिए, एम्बुलेंस के लिए खोले जाएं।
ਤਾਂ ਉਧਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਰਾਹ ਖੋਲ੍ਹਣ ਵਾਲੇ ਫੈਸਲੇ ਦਾ ਸਵਾਗਤ ਕੀਤਾ ਹੈ।
अगर रास्ता खुलेगा, ये सभी के लिए सुखद होगा और जो वहाँ से ट्रांसपोर्टर है, व्यापारी है, मरीज हैं, आम जनता, उनको ये अच्छा लगेगा और इसके लिए सभी पक्ष में हैं और हमें भी देश की राजधानी में जाकर अपना आंदोलन करने का हक प्राप्त होगा। ये सब बातें हैं।
ਆਮ ਆਦਮੀ ਪਾਰਟੀ ਤੇ ਬੀਜੇਪੀ ਨੇ ਵੀ ਸੁਪਰੀਮ ਕੋਰਟ ਦੇ ਫੈਸਲੇ ਦਾ ਸਮਰਥਨ ਕੀਤਾ ਤੇ ਨਾਲ ਹੀ ਲੋਕਾਂ ਦੀ ਮੁਸ਼ਕਲ ਦਾ ਵੀ ਹਵਾਲਾ ਦਿੱਤਾ ਹੈ।
ਇਹ ਮਾਨਯੋਗ ਸੁਪਰੀਮ ਕੋਰਟ ਦਾ ਜੋ ਫੈਸਲਾ ਆਇਆ ਹੈ, ਅਸੀਂ ਇੱਕ ਵਾਰ ਫੇਰ ਉਹਦਾ ਪੁਰਜੋਰ ਸਮਰਥਨ ਕਰਦੇ ਹਾਂ, ਕਿਉਂਕਿ ਅਸੀਂ ਸਮਝਦੇ ਹੈਗੇ ਹਾਂ ਕਿ ਇਹ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਹੈ, ਜਿਹੜਾ ਰਾਸਤਾ ਰੋਕਿਆ ਹੋਇਆ ਹੈਗਾ, ਉਹ ਹਰਿਆਣਾ ਦੀ ਸਰਕਾਰ ਵੱਲੋਂ ਰੋਕਿਆ ਹੋਇਆ ਹੈ। ਔਰ ਅਸੀਂ ਇਸ ਚੀਜ਼ ਦਾ ਵੀ ਸਮਰਥਨ ਕਰਦੇ ਹਾਂ ਜੋ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਇੱਕ ਆਜ਼ਾਦ ਕਮੇਟੀ ਬਣਾਈ ਜਾਵੇ ਜੋ ਕਿਸਾਨਾਂ ਨਾਲ ਔਰ ਬਾਕੀ ਧਿਰਾਂ ਦੇ ਨਾਲ ਗੱਲਬਾਤ ਕਰਕੇ ਇਸ ਮਸਲੇ ਨੂੰ ਹੱਲ ਕਰ ਸਕੇ।
ਬਹੁਤ ਹੀ ਸ਼ਲਾਘਾਯੋਗ ਕੰਮ ਆ, ਕਿਉਂਕਿ ਬੱਚਿਆਂ ਨੂੰ, ਮਹਿਲਾਵਾਂ ਨੂੰ ਉਹਨਾਂ ਲਈ ਲੇਨ ਖੋਲ੍ਹਣ ਲਈ ਕਿਹਾ ਗਿਆ ਔਰ ਬਜ਼ੁਰਗਾਂ ਲਈ। ਅਤੇ ਮੈਂ ਇਹ ਸਮਝਦਾ ਕਿ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਹੁਣ ਤੱਕ ਇਹ ਲੇਨ ਖੁੱਲ੍ਹੀਆਂ ਨਹੀਂ ਔਰ ਕਦੇ ਟ੍ਰੇਨਾਂ ਬੰਦ ਹੋ ਜਾਂਦੀਆਂ ਨੇ, ਕਦੇ ਇਹ ਬੰਦ ਹੋ ਜਾਂਦੇ, ਵਪਾਰ 'ਤੇ ਬਹੁਤ ਅਸਰ ਪੈ ਰਿਹਾ।
ਤਾਂ ਸੁਪਰੀਮ ਕੋਰਟ ਨੇ ਅੰਸ਼ਕ ਰੂਪ ਦੇ ਨਾਲ ਸ਼ੰਭੂ ਨੂੰ ਖੋਲ੍ਹਣ ਦੇ ਆਦੇਸ਼ ਦਿੱਤੇ ਨੇ ਤੇ ਕੋਰਟ ਦੇ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਆਜ਼ਾਦ ਕਮੇਟੀ ਦਾ ਸਮਰਥਨ ਕੀਤਾ ਹੈ, ਜਿਸ ਤੇ ਕੇਂਦਰ ਸਰਕਾਰ ਨੇ ਕਿਹਾ ਕਿ ਕੋਰਟ ਦੇ ਹੁਕਮਾਂ ਦੇ ਤਹਿਤ ਸਾਡੇ ਕੋਲ ਹੋਰ ਵੀ ਨਾਮ ਨੇ ਤੇ ਸ਼ੰਭੂ ਮਾਮਲੇ ਦੇ ਵਿੱਚ ਹੁਣ 22 ਅਗਸਤ ਨੂੰ ਅਗਲੀ ਸੁਣਵਾਈ ਹੋਵੇਗੀ। ਦਿੱਲੀ ਤੋਂ ਸ਼ੰਕਰ ਆਨੰਦ, News18 Punjab.
6 ਮਹੀਨੇ ਬਾਅਦ ਸ਼ੰਭੂ ਬਾਰਡਰ ਤੇ ਕਿੰਨੇ ਹਾਲਾਤ ਬਦਲੇ ਨੇ, ਮੌਜੂਦਾ ਸਥਿਤੀ ਕੀ ਹੈ, ਸਾਡੇ ਸਹਿਯੋਗੀ ਪੰਕਜ ਕਪਾਹੀ ਦੀ ਰਿਪੋਰਟ ਵੇਖਦੇ।
ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ, ਕਿਸਾਨਾਂ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਦਿੱਲੀ ਦੇ ਲਈ ਕੂਚ ਕੀਤਾ, ਲੇਕਿਨ ਜਿਹੜਾ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ, ਜਿਸ ਨੂੰ ਨੈਸ਼ਨਲ ਹਾਈਵੇ ਕਿਹਾ ਜਾਂਦਾ ਹੈ, ਉੱਥੇ ਜਦੋਂ ਸਾਰਿਆਂ ਨੇ ਉਹ ਤਸਵੀਰਾਂ ਦੇਖੀਆਂ ਸੀਗੀਆਂ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਲਗਾ ਦਿੱਤੀ ਗਈ। ਉਹ ਬੈਰੀਕੇਡਿੰਗ ਦੀ ਤਸਵੀਰ ਵੀ ਦਿਖਾਉਂਦੇ ਆ। ਉਹ ਦੇਖੋ ਕਿ ਉੱਥੇ ਬੈਰੀਕੇਡਸ ਜਿਹੜੇ ਨੇ ਉਹ ਲਗਾਏ ਹੋਏ ਨੇ ਔਰ ਰਸਤਾ ਜਿਹੜਾ ਉਹ ਬੰਦ ਕੀਤਾ ਹੋਇਆ। ਇਸ ਵੇਲੇ ਨੈਸ਼ਨਲ ਹਾਈਵੇ ਦੇ ਉੱਤੇ ਅਸੀਂ ਮੌਜੂਦ ਹਾਂ, ਜਿਹੜੇ ਅੰਮ੍ਰਿਤਸਰ ਤੋਂ ਦਿੱਲੀ ਨੂੰ ਇਹ ਨੈਸ਼ਨਲ ਹਾਈਵੇ ਜਾਂਦਾ, ਇਕਲੌਤਾ ਨੈਸ਼ਨਲ ਹਾਈਵੇ ਹੈ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਂਦਾ ਹੈ, ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਬੰਦ ਪਿਆ ਹੋਇਆ ਹੈ। ਔਰ ਜਿਹੜੇ ਲੋਕ ਨੇ, ਜਿਹੜੇ ਸਫ਼ਰ ਕਰਦੇ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਵਾ ਉਹ ਦਿੱਲੀ ਨੂੰ ਕੂਚ ਕਰਨਾ ਪੈਂਦਾ ਜਾਂ ਦਿੱਲੀ ਤੋਂ ਅੰਮ੍ਰਿਤਸਰ ਜਾਣਾ ਹੁੰਦਾ, ਜਿਨ੍ਹਾਂ ਨੇ ਵੀ ਸਫ਼ਰ ਜਿਹੜਾ ਵਾ ਉਹ ਤੈਅ ਕਰਨਾ ਹੈ। ਤਾਂ ਇਹ ਤਸਵੀਰ ਬੈਰੀਕੇਟਿੰਗ ਦੀ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਬੈਰੀਕੇਟਿੰਗ ਜਿਹੜੀ ਪੱਕੇ ਤੌਰ ਦੇ ਉੱਤੇ ਕੀਤੀ ਹੋਈ ਹੈ, ਸੀਮਟ ਦੇ ਜਿਹੜੇ ਰਸਤੇ ਜਿਹੜੇ ਨੇ ਉਸ ਦੇ ਨਾਲ ਬੰਦ ਕੀਤੇ ਹੋਏ ਨੇ। ਉਧਰਲੇ ਪਾਸੇ ਤੁਹਾਨੂੰ ਹਰਿਆਣਾ ਪੁਲਿਸ, ਪੈਰਾਮਿਲਟਰੀ ਫੋਰਸ ਉਹ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਇਹ ਤਸਵੀਰ ਹੈ ਨੈਸ਼ਨਲ ਹਾਈਵੇ ਦੀ, ਜਿਹੜੀ ਲੰਮੇ ਸਮੇਂ ਤੋਂ ਇਸੇ ਤਰੀਕੇ ਦੇ ਨਾਲ ਜਿਹੜੇ ਨੇ ਬੰਦ ਪਿਆ ਹੋਇਆ। ਹੁਣ ਸੁਪਰੀਮ ਕੋਰਟ ਦੀ ਟਿੱਪਣੀ ਕਹਿੰਦੀ ਹੈ ਕਿ ਮਹਿਲਾਵਾਂ ਦੇ ਲਈ, ਬਜ਼ੁਰਗਾਂ ਦੇ ਲਈ, ਵਿਦਿਆਰਥੀਆਂ ਦੇ ਲਈ ਰਸਤਾ ਜਿਹੜਾ ਵਾ ਇੱਕ ਪਾਸੇ ਦਾ ਖੋਲ੍ਹਿਆ ਜਾਵੇ। ਤਾਂ ਇਹ ਰਸਤਾ ਦਿੱਲੀ ਨੂੰ ਜਾਂਦਾ ਹੈ, ਦੂਸਰੀ ਰੋਡ ਜਿਹੜੀ ਹੈ ਉਹ ਰੋਡ ਜਿਹੜੀ ਹੈ ਉਹ ਦਿੱਲੀ ਤੋਂ ਵਾਪਸ ਅੰਮ੍ਰਿਤਸਰ ਨੂੰ ਆਂਦੀ ਹੈ। ਤਾਂ ਇੱਥੋਂ ਦੀ ਇਹ ਰਸਤਾ ਜਿਹੜਾ ਵਾ ਕੀ ਕੋਈ ਹੁਣ ਖੋਲ੍ਹਿਆ ਜਾਏਗਾ, ਵਿੱਚੋਂ ਥੋੜੀ ਜਿਹੀ ਥਾਂ ਦਿੱਤੀ ਜਾਏਗੀ ਤਾਂ ਕਿ ਬਜ਼ੁਰਗ, ਮਹਿਲਾਵਾਂ, ਸਟੂਡੈਂਟਸ ਜਿਹੜੇ ਨੇ ਉਹ ਇਸ ਰਸਤੇ ਤੋਂ ਜਾ ਸਕਣ। ਇਹ ਸੁਪਰੀਮ ਕੋਰਟ ਨੇ ਕਿਹਾ ਵਾ। ਤਾਂ ਕੀ ਹੁਣ ਦੋਵੇਂ ਸੂਬਿਆਂ ਦੇ ਡੀਜੀ ਬੈਠ ਕੇ ਥੋੜਾ ਜਿਹਾ ਰਸਤਾ ਖੁਲਵਾਉਣਗੇ ਤਾਂ ਕਿ ਐਮਰਜੈਂਸੀ ਸੇਵਾਵਾਂ ਲਈ ਜਾਂ ਫਿਰ ਮਹਿਲਾਵਾਂ ਲਈ, ਬਜ਼ੁਰਗਾਂ ਲਈ ਇਹ ਰਸਤਾ ਖੁੱਲੇਗਾ, ਜਾਂ ਫਿਰ ਇਸੇ ਤਰੀਕੇ ਨਾਲ ਬੈਰੀਕੇਡਿੰਗ ਲੱਗੀ ਰਹੇਗੀ? ਇਹ ਦੇਖਣ ਵਾਲੀ ਗੱਲ ਹੋਏਗੀ। ਦੂਜੇ ਪਾਸੇ ਜਿੱਧਰਲੇ ਪਾਸੇ ਮੈਂ ਸੁਖਜਿੰਦਰ ਨੂੰ ਕਹੂੰਗਾ ਕਿ ਉਧਰਲੀ ਪਿਕਚਰ ਜਿਹੜੀ ਉਹ ਦਿਖਾਈ ਜਾਵੇ, ਔਰ ਉਧਰ ਟਰਾਲੀਆਂ ਜਿਹੜੀਆਂ ਨੇ ਪੱਕੇ ਤੌਰ ਦੇ ਉੱਤੇ ਲੱਗੀਆਂ ਹੋਈਆਂ ਨੇ। ਇੱਕ ਸਟੇਜ ਤੁਹਾਨੂੰ ਨਜ਼ਰ ਆਏਗੀ ਔਰ ਉਸ ਸਟੇਜ ਤੋਂ ਪਿੱਛੇ ਤਕਰੀਬਨ 1.5 ਕਿਲੋਮੀਟਰ ਤੱਕ ਜਿਹੜੀਆਂ ਨੇ ਉਹ ਟਰਾਲੀਆਂ ਲੱਗੀਆਂ ਹੋਈਆਂ ਪੱਕੇ ਤੌਰ ਦੇ ਉੱਤੇ। ਕਿਸਾਨਾਂ ਦੀ ਤਾਦਾਦ ਚਾਹੇ ਘੱਟ ਹੋਵੇ, ਕਿਉਂਕਿ ਕਿਸਾਨ ਆਉਂਦੇ ਨੇ, ਪਿੰਡਾਂ ਨੂੰ ਮੁੜ ਜਾਂਦੇ ਨੇ, ਲੇਕਿਨ ਪੱਕੇ ਤੌਰ ਦੇ ਉੱਤੇ ਇਹ ਜਿਹੜੀਆਂ ਟਰਾਲੀਆਂ, ਟਰੈਕਟਰ ਜਿਹੜੇ ਨੇ ਉਹ ਖੜੇ ਕੀਤੇ ਹੋਏ ਨੇ ਔਰ ਇਹ ਰਸਤਾ ਜਿਹੜਾ ਵਾ ਦਿੱਲੀ ਆਉਣ ਜਾਣ ਲਈ ਬੰਦ ਪਿਆ ਵਾ।
ਸ਼ੰਭੂ ਬਾਰਡਰ ਤੇ ਸੁਪਰੀਮ ਕੋਰਟ ਦੇ ਹੁਕਮਾਂ ਤੇ ਅੰਬਾਲਾ ਦੇ ਕੱਪੜਾ ਵਪਾਰੀਆਂ ਨੇ ਥੋੜੀ ਰਾਹਤ ਜ਼ਰੂਰ ਮਹਿਸੂਸ ਕੀਤੀ ਹੈ। ਵਪਾਰੀਆਂ ਨੇ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਹੈ ਕਿ ਬਾਰਡਰ ਖੋਲ ਕੇ ਰਾਹਤ ਦਿੱਤੀ ਜਾਵੇ।
व्यापारियों के लिए थोड़ी राहत भरी खबर तो है। हमें उम्मीद थी कि सुप्रीम कोर्ट पूरा खोलेगी। चलो, जो भी रास्ता खुला है उससे हमारी उम्मीद और जागी है। हमें सुप्रीम कोर्ट पर पूरा भरोसा है कि इसको जल्द से जल्द पूरा खोलने का आदेश देगी, जिसका हम बड़ी बेसब्री से इंतजार कर रहे हैं।
तो कितना ज़रूरत है मार्केट को? 5-6 महीने का समय हो चुका है बंद है।
ज़रूरत तो बहुत ज़्यादा है। ज़रूरत तो मार्केट में काम ठप पड़ा है, तो अभी ये जो खबर आई है इससे हमें बहुत ज़्यादा आस है, क्योंकि आगे दिवाली का सीज़न है, तो हम तो यही आस करते हैं कि सुप्रीम कोर्ट जल्द से जल्द पूरा रास्ता खोलना।
माननीय सुप्रीम कोर्ट ने जो आज फैसला दिया है, उस फैसले से मैं 75% के आसपास खुश हूँ। वो इसलिए खुश हूँ कि सुप्रीम कोर्ट ने विद्यार्थियों को, बुज़ुर्गों को और महिलाओं को अनुमति दी है, एक लेन खोलने का आदेश दिए हैं। मेरी सरकार से प्रार्थना है, आज व्यापारी गार्त में जा चुका है। माननीय जी, व्यापारी का भी ख्याल रखें। हम आपके बच्चे हैं, हम आपके ही कार्यकर्ता हैं, लेकिन ये मत भूले सर, व्यापारी ने क्या कसूर कर रखा है। माननीय सुप्रीम कोर्ट जी, आप दोबारा आदेश दें और व्यापारी के लिए क्या 5-6 महीने से व्यापार हमारे ख़त्म हो चुके हैं। अब बीपीएल कार्ड बनने की हमारी तैयारी कर लो। मेरा भी आपसे निवेदन है, अम्बाड़ा शहर के लिए 3 लाख कार्डों का इंतजाम कर लो, ताकि हम कम से कम भी सरकार हमारे को भी मुफ्त दे और हम अपना जो परिवार का गुजारा है ना, उस पीले कार्ड के राशन से मिले, उससे गुजारा करना शुरू कर देंगे। बस इतना ही निवेदन करना चाहूँगा कि सरकार व्यापारी का भी ख्याल रखे। आज मेरा व्यापारी डूब चुका है, अम्बाड़ा की मंडी खत्म हो चुकी है।
ਗੱਲ ਕਰਾਂਗੇ ਸੀਐਮ ਭਗਵੰਤ ਮਾਨ ਦੀ। ਅੱਜ ਸੀਐਮ ਭਗਵੰਤ ਮਾਨ ਨਾਲ ਸਾਰੇ ਹੀ ਐਮਐਲਏਜ਼ ਦੀ ਮੀਟਿੰਗ ਹੋਣ ਜਾ ਰਹੀ ਹੈ। ਦੱਸ ਕੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਦੇ ਨਾਲ ਸੀਐਮ ਭਗਵੰਤ ਮਾਨ ਅੱਜ ਮੁਲਾਕਾਤ ਕਰਨਗੇ, ਮੀਟਿੰਗ ਕਰਨਗੇ ਤੇ ਆਉਣ ਵਾਲੀਆਂ ਚੋਣਾਂ ਦੀ ਰਣਨੀਤੀ, ਸਟ੍ਰੈਟਜੀ ਨੂੰ ਲੈ ਕੇ ਚਰਚਾ ਕੀਤੀ ਜਾ ਸਕਦੀ ਹੈ, ਮੰਥਨ ਕੀਤਾ ਜਾ ਸਕਦਾ ਹੈ। ਹਰ ਹਲਕੇ 'ਚ ਹੋ ਰਹੇ ਵਿਕਾਸ ਕਾਰਜਾਂ ਦਾ ਵੀ ਜਾਇਜ਼ਾ ਸੀਐਮ ਭਗਵੰਤ ਮਾਨ ਖੁਦ ਲੈਣਗੇ। ਤੇ ਕਾਬਲੇ ਗੌਰ ਹੈ ਕਿ ਆਉਣ ਵਾਲੀਆਂ ਜੋ ਹਰਿਆਣਾ ਦੀ ਅਸੈਂਬਲੀ ਇਲੈਕਸ਼ਨਸ ਨੇ, ਉਸ ਦੇ ਨਾਲ ਹੀ ਜੋ ਪੰਜਾਬ 'ਚ ਬਾਈ ਇਲੈਕਸ਼ਨਸ ਦਾ ਵੀ ਐਲਾਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਕੀਤਾ ਜਾਏਗਾ, ਕਿਉਂਕਿ ਚਾਰ ਜੋ ਸੀਟਾਂ ਨੇ ਉਹ ਹਾਲੇ ਵੀ ਖਾਲੀ ਨੇ, ਕਿਉਂਕਿ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਚੱਬੇਵਾਲ ਜੋ ਸੀਟਾਂ ਨੇ ਉਹ ਖਾਲੀ ਹੋਈਆਂ ਸੀ ਤੇ ਬਾਈ ਇਲੈਕਸ਼ਨ ਇੱਥੇ ਹੋਣੀ ਹੈ, ਜਿਸ ਨੂੰ ਲੈ ਕੇ ਵੀ ਚਰਚਾ ਮੰਥਨ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤੀ ਜਾ ਸਕਦੀ ਹੈ। ਨਾਲ ਹੀ ਸਾਰੇ ਹਲਕਿਆਂ ਦਾ ਵਿਕਾਸ ਕਾਰਜਾਂ ਤੇ ਵੀ ਜੋ ਉਹਨਾਂ ਦੇ ਵੱਲੋਂ ਫੀਡਬੈਕ ਲਈ ਜਾਏਗੀ। ਅੱਗੇ ਵਧਾਂਗੇ, ਗੱਲ ਕਰਾਂਗੇ ਪਟਿਆਲਾ ਦੀ। ਪਟਿਆਲਾ ਜ਼ਿਲ੍ਹੇ 'ਚ ਪਾਣੀ ਦੀ ਮਾਰ ਝੱਲਣੀ ਪੈ ਰਹੀ ਹੈ, ਕਿਉਂਕਿ ਹਰਿਆਣਾ ਨਾਲ ਲੱਗਦੇ ਕਈ ਪਿੰਡਾਂ 'ਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਪਿੰਡਾਂ 'ਚ ਪਾਣੀ ਆਉਣ ਦੇ ਨਾਲ ਲੋਕਾਂ 'ਚ ਡਰ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਹੈ ਤੇ ਘਨੌਰ ਬਲਾਕ ਦੇ ਕਈ ਪਿੰਡਾਂ 'ਚ ਜੋ ਪਾਣੀ ਹੈ ਉਹ ਵੜ ਚੁੱਕਿਆ ਹੈ। ਘਨੌਰ ਤੇ ਘੱਗਰ ਤੇ ਅੰਬਾਲਾ ਸਾਈਡ ਤੋਂ ਅੱਜ ਜੋ ਪਾਣੀ ਹੈ ਉਹ ਆ ਰਿਹਾ ਹੈ ਤੇ ਤਸਵੀਰਾਂ ਬਿਆਨ ਕਰ ਰਹੀਆਂ ਨੇ। ਘਨੌਰ ਦੀਆਂ ਤਸਵੀਰਾਂ ਨੇ, ਰਿਹਾਇਸ਼ੀ ਇਲਾਕਾ ਹੈ, ਘਰ ਆਲੇ ਦੁਆਲੇ ਵੇਖੇ ਜਾ ਸਕਦੇ ਨੇ, ਗਲੀ 'ਚ ਗੋਡੇ ਗੋਡੇ ਪਾਣੀ ਨਜ਼ਰ ਆ ਰਿਹਾ ਹੈ। ਇੱਕ ਬਜ਼ੁਰਗ ਤੁਰਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਜੋ ਹਰਿਆਣਾ ਨਾਲ ਲੱਗਦੇ ਕਈ ਪਿੰਡ ਨੇ ਜਿੱਥੇ ਕਿ ਪਾਣੀ ਭਰ ਚੁੱਕਿਆ ਹੈ ਤੇ ਹੜ੍ਹਾਂ ਵਰਗੇ ਹਾਲਾਤ ਜੋ ਨੇ ਉਹ ਬਣੇ ਹੋਏ ਨੇ, ਕਿਉਂਕਿ ਪਿਛਲੇ ਅਸੀਂ 2 ਤੋਂ 3 ਦਿਨਾਂ ਦੀ ਗੱਲ ਕਰੀਏ ਤੇ ਵੱਡੀ ਤਾਦਾਦ 'ਚ ਮੀਂਹ ਪੈ ਰਿਹਾ ਹੈ।
ਉਹ ਆਂਟੀ ਆ ਰਹੀ ਵਿਚਾਰੀ, ਇਹਨਾਂ ਦੇ ਘਰ 'ਚ ਪਾਣੀ ਸਾਰਾ।
ਪਟਿਆਲਾ ਜ਼ਿਲ੍ਹੇ ਦੇ ਵਿੱਚ ਪਿਛਲੇ ਸਾਲ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਸੀ ਤੇ ਕੱਲ ਪਟਿਆਲਾ ਜ਼ਿਲ੍ਹੇ 'ਚ 2-3 ਘੰਟੇ ਜਿਹੜਾ ਮੀਂਹ ਪਿਆ, ਉਹਦੇ ਨਾਲ ਇੱਕ ਵਾਰੀ ਫੇਰ ਲੋਕਾਂ 'ਚ ਖੌਫ ਦਾ ਮਾਹੌਲ ਹੈ। ਮੈਂ ਇਸ ਵੇਲੇ ਪਟਿਆਲਾ ਜ਼ਿਲ੍ਹੇ ਦੇ ਘਨੌਰ ਬਲਾਕ ਦੇ ਪਿੰਡ ਲੋਹ ਸਿੰਬੜੀ 'ਚ ਮੌਜੂਦ ਹਾਂ, ਜਿੱਥੇ ਬਾਰਿਸ਼ ਤੋਂ ਬਾਅਦ ਜਿਹੜੇ ਹਾਲਾਤ ਬਣੇ ਨੇ ਉਹ ਬੇਹੱਦ ਖਤਰਨਾਕ ਨੇ। ਤੁਹਾਨੂੰ ਹਾਲਾਤ ਦਿਖਾ ਦਈਏ ਕਿ ਇਹ ਜਿਹੜੇ SCBC ਭਾਈਚਾਰੇ ਦਾ ਇੱਕ ਵਾਰਡ ਹੈਗਾ ਪਿੰਡ ਦਾ, ਇਹ ਵਾਲਮੀਕ ਬਸਤੀ ਹੈ ਤੇ ਉੱਥੇ ਤੁਸੀਂ ਦੇਖੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਅੰਬਾਲਾ ਸਾਈਡ ਤੋਂ ਜਿਹੜਾ ਪਾਣੀ ਆ ਰਿਹਾ ਉਹ 1-1 ਫੁੱਟ ਤੱਕ ਅੱਗੇ ਚਲਾ ਗਿਆ। ਪਿੰਡ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲਵਾਂਗੇ, ਪਰ ਪਹਿਲਾਂ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਲੋਕ ਘਰਾਂ ਤੋਂ ਬਾਹਰ ਆ ਕੇ ਖੜੇ ਨੇ, ਕਿਉਂਕਿ ਘਰਾਂ ਦੇ ਵਿੱਚ ਪਾਣੀ ਹੈ। ਬੇਹੱਦ ਗਰੀਬ ਲੋਕ ਨੇਗੇ, ਦਿਹਾੜੀ ਮਜ਼ਦੂਰੀ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਰਹਿ ਰਹੇ ਨੇ। ਸਮਾਨ ਹੈ ਜਿਹੜਾ ਕਾਫੀ ਇਹਨਾਂ ਨੇ ਬਾਹਰ ਵੀ ਕੱਢ ਲਿਆ ਤੇ ਦੂਜੇ ਪਾਸੇ ਇਹ ਪਿੱਛੇ ਜਿਹੜੇ ਹਾਲਾਤ ਹੈ, ਇੱਕ ਬਜ਼ੁਰਗ ਮਾਤਾ ਸਾਨੂੰ ਹੁਣੀ ਮਿਲੇ ਸੀ, ਉਹਨਾਂ ਦਾ ਘਰ ਦਾ। ਤੁਸੀਂ ਦੇਖੋ ਕਿ ਜਿਹੜੇ ਮੰਜੇ ਵਗੈਰਾ ਨੇ, ਬਿਸਤਰੇ ਨੇ, ਸਾਰੇ ਡੁੱਬ ਚੁੱਕੇ ਨੇ। ਸਿਰਫ ਇੱਕ ਕਮਰਾ ਤੇ ਇਹ ਬਜ਼ੁਰਗ ਮਾਤਾ ਦਾ ਘਰ ਹੈ। ਉਹਨਾਂ ਨਾਲ ਇੱਕ ਵਾਰੀ ਗੱਲ ਕਰ ਲੈਂਦੇ ਆ ਜਿਹੜੇ ਆਪਣੇ ਘਰ ਦੇ ਵਿੱਚ ਆ ਰਹੇ ਨੇ। ਮਾਤਾ ਜੀ, ਇੱਧਰ ਆਇਓ।
ਹਾਲਾਤ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪਿੱਛੇ ਇੱਕ ਚੋਆ ਆ ਰਿਹਾ ਹਰਿਆਣਾ ਸਾਈਡ ਤੋਂ, ਉਹਦੇ ਕਰਕੇ ਪੂਰੇ ਪਾਣੀ ਦੀ ਮਾਰ ਹੋ ਰਹੀ ਹੈ। ਮਾਤਾ ਜੀ, ਕਿੰਨੇ ਕੁ ਮਾੜੇ ਹਾਲਾਤ ਨੇ, ਕਿਵੇਂ?
ਬਹੁਤ ਜ਼ਿਆਦਾ ਜੀ ਮਾੜੇ ਹਾਲਾਤ, ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਜੀ। ਮਰ ਤੋਂ ਡੁੱਬੇ ਬੈਠੇ ਆ ਪਾਣੀ ਮਾ, ਬਹੁਤ ਜ਼ਿਆਦਾ ਡੁੱਬੇ ਬੈਠੇ।
ਇੱਕੇ ਕਮਰਾ ਤੁਹਾਡਾ?
हाँ जी, वही कमरा मेरा एक। हाँ बस।
ਪਾਣੀ ਕਦੋਂ ਕੁ ਆਇਆ ਸੀ?
पानी कल का बहुत है रहा, रात देख इतना बुरा हाल हो रहा है अभी पानी का, बहुत ज़्यादा। हाँ जी, देख लो, मेरा तो बहुत ज़्यादा बुरा हाल है। ਮੇਰੇ
ਕੀ ਕੰਮਕਾਰ ਕੀ ਕਰਦੇ ਨੇ ਘਰ 'ਚ ਤੁਹਾਡੇ, ਕੌਣ ਕੌਣ ਹੈ?
ਨਾ ਜੀ, ਮੇਰੇ ਘਰ ਵਾਲੇ ਕੀ ਤਾਂ ਲੱਤ ਟੁੱਟੀ ਹੋਈ ਆ, ਮੁੰਡਾ ਮੇਰਾ ਦਿਹਾੜੀ ਮਿਹਨਤ ਕਰਾ, ਇਹ ਆਪਣਾ ਉਹ ਵੀ ਅੱਜ ਗਿਆ ਨਹੀਂ ਹੈ ਦਿਹਾੜੀ ਦੂੜੀ ਤੇ।
ਇਹ ਜਿਹੜਾ ਨੁਕਸਾਨ ਵਗੈਰਾ ਪਿਛਲੇ ਸਾਲ ਦਾ ਹੋਇਆ, ਇੱਟਾਂ ਵਗੈਰਾ?
नहीं, ये तो पिछले साल का आयो, यो ही हो गया दोबारा।
ਦੁਬਾਰਾ ਕੰਧਾਂ ਵਗੈਰਾ ਡਿੱਗ ਪਈਆਂ।
हाँ, ये देख क्या हाल हो रहा।
ਸੋ ਇਹ ਬਜ਼ੁਰਗ ਮਾਤਾ ਨੇ, ਇਹਨਾਂ ਦੇ ਜਿਹੜੇ ਘਰ ਵਾਲੇ ਨੇ, ਕਹਿੰਦੇ ਉਹਨਾਂ ਦੀ ਤਾਂ ਲੱਤ ਟੁੱਟੀ ਹੈ ਤੇ ਬੇਟਾ ਦਿਹਾੜੀ ਦੱਪਾ ਕਰਕੇ ਗੁਜ਼ਾਰਾ ਕਰਦਾ। ਹੋਰ ਪਿੰਡ ਵਾਲੇ ਮੌਜੂਦ ਨੇ, ਉਹਨਾਂ ਨਾਲ ਇੱਕ ਵਾਰੀ ਗੱਲ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਹੁਤ ਕੁਲਦੀਪ ਸਿੰਘ ਹੈ ਜੀ ਮੇਰਾ ਨਾਮ ਜੀ।
ਕੁਲਦੀਪ, ਕਿਵੇਂ ਪਾਣੀ ਦੀ ਮਾਰ ਪੈਂਦੀ?
ਪਾਣੀ ਬਹੁਤ ਜ਼ਿਆਦਾ ਹੈ ਜੀ, ਬਹੁਤ ਬੁਰਾ ਹਾਲ ਪਾਣੀ ਦਾ ਜੀ। ਪਿਛਲੇ ਸਾਲ ਬਹੁਤ ਨੁਕਸਾਨ ਹੋਇਆ ਸਾਡਾ ਜੀ, ਠੀਕ ਹੈ ਜੀ। ਹੁਣ ਫਿਰ ਸਾਡੇ ਘਰ ਪਾਣੀ ਆ ਗਿਆ ਜੀ, ਮਾਤਾ ਘਰ ਸਾਡੇ ਜੀ, ਠੀਕ ਹੈ ਜੀ।
ਇਹ ਸਵੇਰ ਤੋਂ ਆਇਆ?
ਕੱਲ੍ਹ ਰਾਤ ਤੋਂ ਆਇਆ ਜੀ ਪਾਣੀ ਜੀ।
ਰਾਤ ਆਇਆ, ਘਟਿਆ ਨਹੀਂ ਹੈਗਾ?
ਹਾਂਜੀ, ਘਟਿਆ ਨਹੀਂ ਹੈਗਾ ਜੀ ਪਾਣੀ, ਪਾਣੀ ਦੇ ਵਧਣ ਦੇ ਹਾਲਾਤ ਪੂਰੇ ਹੈ ਜੀ।
ਅੱਗੇ ਦੀ ਜੇ ਗੱਲ ਕਰੀਏ, ਜਿਸ ਤਰ੍ਹਾਂ ਮਹੱਲੇ 'ਚ ਅੱਗੇ ਪਾਣੀ ਗਿਆ ਹੋਇਆ ਤੇ ਹੋਰ ਜਿਹੜੇ ਕਈ ਪਿੰਡ ਨੇ ਉਹਨਾਂ 'ਚ ਵੀ ਪਾਣੀ ਜਾ ਰਿਹਾ, ਕਿਹੜੇ ਕਿਹੜੇ ਪਿੰਡ ਨੇ ਹੋਰ?
ਇਹ ਮਕਾਨ ਸਾਡਾ ਆਪਣਾ ਗਿਆ ਜੀ। ਹਾਂਜੀ ਹਾਂਜੀ, ਪਾਣੀ ਹੈ, ਤੁਹਾਨੂੰ ਦਿਖਾ ਦਿੰਦੇ ਹਾਂ, ਚਲੋ ਜੀ ਸਾਡੇ ਨਾਲ ਆ ਜਾਓ ਜੀ।
ਹਾਂ ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਇਸ ਮਹੱਲੇ ਵਾਲੇ ਨੇ ਪਾਣੀ ਦੇ ਹਾਲਾਤਾਂ ਬਾਰੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਚਲਾ ਗਿਆ, ਪਾਣੀ ਘਰਾਂ ਦੇ ਵਿੱਚ ਚਲਾ ਗਿਆ। ਤੇ ਦੂਜੇ ਪਾਸੇ ਜਿਹੜੀ ਆ ਬਿਜਲੀ ਦੀਆਂ ਤਾਰਾਂ ਨੇ, ਬਿਜਲੀ ਦੀਆਂ ਤਾਰਾਂ ਤੁਸੀਂ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿਆਂ ਕਿ ਇਹ ਬਿਜਲੀ ਦੀਆਂ ਤਾਰਾਂ ਨੇ ਜਿਨ੍ਹਾਂ ਦਾ ਹੱਥ ਹੈ ਜਿਹੜਾ, ਜੇ ਮੈਂ ਹੱਥ ਲਗਾ ਕੇ ਦੇਖਾਂ ਤਾਂ ਤਾਰਾਂ ਮੇਰੇ ਹੱਥ ਤੋਂ ਨੀਵੀਆਂ ਨੇ ਤੇ ਇੱਥੇ ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਵੀ ਘੁੰਮਦੇ ਨੇ ਕਿ ਕੰਧਾਂ 'ਚ ਵੀ ਕਰੰਟ ਆ ਸਕਦਾ।
ਹਾਂਜੀ, ਬਿਜਲੀ ਤਾਰਾਂ ਜੀ
ਹਜੇ ਦੱਸਿਆ ਕਹਿੰਦੇ ਜੀ ਬਿਜਲੀ ਬੰਦ ਕੀਤੀ ਗਈ ਹੈ। ਸੋ ਇਹ ਜਿਹੜਾ ਹਾਲ ਹੈ ਸਿਰਫ ਇੱਕ ਇਸ ਮਹੱਲੇ ਦਾ ਨਹੀਂ ਹੈਗਾ, ਇਸ ਪੂਰੇ ਪਿੰਡ ਦਾ। ਜਿਸ ਤਰ੍ਹਾਂ ਕਿ ਮੈਨੂੰ ਕਹਿ ਰਹੇ ਸੀ, ਕਹਿੰਦੇ ਜੀ ਅੱਗੇ ਵੀ ਕਈ ਪਿੰਡ ਨੇ।
ਸਾਰੇ ਪਿੰਡ ਦਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੀਐਮ ਭਗਵੰਤ ਮਾਨ ਦੀ। ਸੀਐਮ ਮਾਨ ਨੇ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ ਸਾਧਿਆ। ਹਰਿਆਣਾ 'ਚ ਰੈਲੀ ਦੇ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਵਿਰੋਧੀਆਂ ਦੇ ਕੋਲ ਸਿਰਫ ਜੁਮਲੇ ਨੇ, ਨਾ ਪੈਸੇ ਕਮਾਉਣੇ ਨੇ ਤੇ ਨਾ ਇਹਨਾਂ ਦੇ ਕਮਾਏ ਰਹਿਣ ਦੇਣੇ। ਅੰਦਰ ਵੜ ਕੇ ਹੀ ਚੀਜ਼ਾਂ ਦਰੁਸਤ ਕਰਨੀਆਂ ਪੈਂਦੀਆਂ ਨੇ। ਅੱਜ ਸੀਐਮ ਨੇ ਦੱਸ ਦਈਏ ਕਿ ਕੱਲ੍ਹ ਦੇਰ ਸ਼ਾਮ ਹੀ ਗੋਹਾਨਾ ਦੇ ਰਾਣੀਆਂ 'ਚ ਰੈਲੀ ਨੂੰ ਸੰਬੋਧਨ ਕੀਤਾ।
ਸਿਆਣੇ ਕਹਿੰਦੇ ਆ, ਜੇ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ, ਤਾਂ ਖੜ ਕੇ ਰੌਲਾ ਪਾ ਕੇ ਕੁਝ ਨਹੀਂ ਬਣਦਾ। ਜੇ ਨਰਮੇ ਨੂੰ ਸੁੰਡੀ ਲੱਗੀ, ਜੇ ਕਪਾਹ ਨੂੰ ਸੁੰਡੀ ਲੱਗੀ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਣੀ। ਉਹ ਸਪਰੇਅ ਦੀ ਢੋਲੀ ਲੈ ਕੇ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ, ਕੀ ਪਤਾ ਕਦੋਂ ਚੜ ਜੇ। ਮੈਂ ਤਾਂ ਕੀਤਾ ਹੋਇਆ ਸਾਰਾ ਕੁਝ ਨਾ, ਕੀ ਲੋੜ ਸੀ ਸਾਨੂੰ ਮੇਰੇ ਵਰਗੇ। ਪਰ ਰਾਣੀਆਂ ਵਾਲਿਓ, ਜਿੰਨਾ ਤੁਸੀਂ ਪਿਆਰ ਦੇ ਰਹੇ ਹੋ ਮੈਨੂੰ, ਆਈ ਜਾਂਦਾ ਮੇਰੇ ਮਨ 'ਚ ਕਿ ਸ਼ਾਇਦ ਕਲਾਕਾਰ ਦੇ ਤੌਰ ਤੇ ਮੈਨੂੰ ਇੰਨਾ ਪਿਆਰ ਨਾ ਮਿਲਦਾ ਜਿੰਨਾ ਤੁਸੀਂ ਹੁਣ ਦੇਈ ਜਾਂਦੇ ਹੋ, ਜਿੰਨਾ ਤੁਸੀਂ ਹੁਣ ਪਿਆਰ ਕਰੀ ਜਾਂਦੇ। ਕੱਖ ਨਹੀਂ, ਕੁਛ ਨਹੀਂ ਹੈਗਾ ਇਹਨਾਂ ਕੋਲੇ, ਸਿਰਫ ਜੁਮਲੇ ਨੇ ਜੁਮਲੇ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਡਰਦਾ, ਮੇਰਾ ਕੀ ਕਰ ਲੈਣਗੇ? ਨਾ ਆਪਾਂ ਕਿਸੇ ਨੂੰ ਨਾ ਪੈਸੇ ਕਮਾਉਣੇ ਆ, ਨਾ ਇਹਨਾਂ ਦੇ ਕਮਾਏ ਹੋਏ ਰਹਿਣ ਦੇਣੇ ਆ। ਆਪਣਾ ਸਿੱਧਾ ਹਿਸਾਬ ਹੈ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਠੇਕਿਆਂ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ 3.5 ਕਰੋੜ ਲੋਕ ਤੇ ਹਰਿਆਣੇ ਦੇ 2.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਜ਼ਰੂਰ ਪਾਉਣਾ, ਉੱਥੇ ਪਾਉਂਗਾ ਹਿੱਸਾ। ਮੇਰਾ ਕੀ ਕਰ ਲੈਣਗੇ?